ਜਿਹਨੇ ਤੋੜ ਦਿੱਤਾ ਹੈ ਕਾਂਗਰਸ ਦਾ ਕਿਲਾ, ਜਿਸ ਉੱਤੇ ਭਰੋਸਾ ਜਤਾਇਆ ਆਮ ਆਦਮੀ ਪਾਰਟੀ ਨੇ, ਜਿਸ ਨੇ ਵੱਡੇ ਮਾਰਜਨ ਦੇ ਨਾਲ ਜਿੱਤੀ ਹੈ ਜਿਮਨੀ ਚੋਣ, ਮਨਪ੍ਰੀਤ ਬਾਦਲ ਦੀ ਕਰ ਦਿੱਤੀ ਹੈ ਹਾਲਤ ਪਤਲੀ। ਸ਼੍ਰੋਮਣੀ ਅਕਾਲੀ ਦਲ ਨੂੰ ਕਿਉਂ ਛੱਡਿਆ ਸੀ ਇਸ ਸ਼ਖਸ ਨੇ? ਇਹਨਾਂ ਤਮਾਮ ਗੱਲਾਂ ਦੇ ਜ਼ਿਕਰ ਕਰਾਂਗੇ ਤੁਹਾਡੇ ਨਾਲ, ਜੁੜੇ ਰਹੋ ਸਾਂਝੀ ਸੋਚ ਟੀਵੀ ਦੇ ਨਾਲ। ਮੈਂ ਹਾਂ ਕਮਲਪਾਲ ਸਿੰਘ। ਪੰਜਾਬ ਦੀ ਜਿਮਨੀ ਚੋਣਾਂ ਦੀ ਜੇ ਗੱਲ ਕਰੀਏ ਤਾਂ ਇਸ ਵੇਲੇ ਜਿਮਨੀ ਚੋਣਾਂ ਚਾਰ ਪੰਜਾਬ ਦੇ ਵਿੱਚ ਹੋ ਕੇ ਹਟੀਆਂ ਨੇ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਤਿੰਨ ਸੀਟਾਂ ਜਿੱਤੀਆਂ ਨੇ ਤੇ ਕਾਂਗਰਸ ਨੇ ਇੱਕ ਸੀਟ ਜਿੱਤੀ ਹੈ। ਤੇ ਆਮ ਆਦਮੀ ਪਾਰਟੀ ਨੇ ਇਸ ਵੇਲੇ ਜਿਮਨੀ ਚੋਣਾਂ ਵਿੱਚ ਆਪਣੀ ਬੱਲੇ ਬੱਲੇ ਕਰਵਾ ਲਈ ਹੈ। ਤੇ ਚੱਬੇਵਾਲ ਦੇ ਵਿੱਚ ਜੇ ਗੱਲ ਕੀਤੀ ਹੋਵੇ, ਨੌਜਵਾਨ ਉਮੀਦਵਾਰ ਸੀ ਡਾਕਟਰ ਇਸ਼ਾਂਕ ਚੱਬੇਵਾਲ, ਉਹਨਾਂ ਨੇ ਬਾਜੀ ਮਾਰੀ ਹੈ। ਤੇ ਉੱਥੇ ਹੀ ਡੇਰਾ ਬਾਬਾ ਨਾਨਕ ਦੇ ਵਿੱਚ ਮਾਝੇ ਦੇ ਜਰਨੈਲ ਦੀ ਪਤਨੀ ਜਤਿੰਦਰ ਕੌਰ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਜੋ ਕਿ ਸਾਬਕਾ ਡਿਪਟੀ ਸੀਐਮ ਰਹੇ ਨੇ, ਉਹਨਾਂ ਦੀ ਪਤਨੀ ਸੀ ਜਤਿੰਦਰ ਕੌਰ ਤੇ ਕਾਂਗਰਸ ਦੀ ਉਮੀਦਵਾਰ ਸੀ। ਡੇਰਾ ਬਾਬਾ ਨਾਨਕ ਦੇ ਵਿਖੇ ਇਸ ਵਾਰ ਗੁਰਦੀਪ ਸਿੰਘ ਰੰਧਾਵਾ ਪਾਰਟੀ ਦੇ ਉਮੀਦਾਂ ਉੱਤੇ ਖਰੇ ਉਤਰ ਗਏ ਨੇ ਤੇ ਸੀਟ ਦੇ ਉੱਤੇ ਬਾਜੀ ਮਾਰ ਗਏ ਨੇ। ਤੇ ਉੱਥੇ ਹੀ ਵੀਆਈਪੀ ਸੀਟ ਮੰਨੀ ਜਾਂਦੀ ਗਿੱਦੜਬਾਹਾ ਹਲਕੇ ਦੇ ਵਿੱਚ ਵੱਖਰਾ ਹੀ ਨਜ਼ਾਰਾ ਦੇਖਣ ਨੂੰ ਮਿਲਿਆ ਤੇ ਜਿੱਥੇ ਅਕਾਲੀ ਦਲ ਤੋਂ ਵੱਖ ਹੋ ਕੇ ਆਮ ਆਦਮੀ ਪਾਰਟੀ ਨੂੰ ਚੁਣਨ ਵਾਲੇ hardeep singh dimpy dhillon, ਉਹਨੇ ਵੱਡੇ ਮਾਰਜਨ ਦੇ ਨਾਲ ਵੋਟਾਂ ਹਾਸਲ ਕੀਤੀਆਂ ਤੇ ਇੱਕ ਵੱਡੇ ਪੈਮਾਨੇ ਦੇ ਉੱਤੇ ਜਿੱਤ ਦਰਜ ਕੀਤੀ ਤੇ ਗਿੱਦੜਬਾਹਾ 'ਚ ਇੱਕ ਰਿਕਾਰਡ ਵਾਂਗ ਬਣਾ ਦਿੱਤਾ। ਤੇ ਹੁਣ ਝੰਡਾ ਗੱਡਿਆ ਉਹਨੇ ਆਮ ਆਦਮੀ ਪਾਰਟੀ ਦਾ ਤੇ ਵੱਡੇ ਮਾਰਜਨ ਨਾਲ ਜਿੱਤ ਹਾਸਲ ਕਰ ਲਈ ਹੈ। ਤੇ ਗਿੱਦੜਬਾਹਾ ਦੇ ਵਿਖੇ ਜਿਹੜੀ ਜਿਮਨੀ ਚੋਣ ਹੋਈ ਆ, ਉਹਦੀਆਂ ਵੋਟਾਂ ਦੀ ਗਿਣਤੀ ਦੇ ਪਹਿਲੇ ਰਾਊਂਡ ਦੇ ਅਨੁਸਾਰ ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸੀ hardeep singh dimpy dhillon, ਉਹਨਾਂ ਨੂੰ 71,198 ਵੋਟਾਂ ਜਿਹੜੀਆਂ ਨੇ ਜਿਮਨੀ ਚੋਣਾਂ ਵਿੱਚ ਪਈਆਂ ਨੇ। ਤੇ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅਮ੍ਰਿਤਾ ਵੜਿੰਗ ਨੂੰ 49,397 ਅਤੇ ਭਾਜਪਾ ਦੇ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਨੂੰ 12,174 ਵੋਟਾਂ ਸਿਰਫ ਹਾਸਲ ਹੋਈਆਂ ਨੇ ਤੇ dimpy dhillon ਨੇ ਇੱਥੇ ਆਪਣੀ ਜਿੱਤ ਦਾ ਝੰਡਾ ਗੱਡਿਆ। ਹੁਣ ਦੱਸਣਯੋਗ ਹੈ ਕਿ dimpy dhillon ਆਖਰ ਹੈ ਕੌਣ ਹੈ। dimpy dhillon ਦੀ ਜੇ ਗੱਲ ਕਰੀਏ ਤਾਂ ਇਸ ਪਹਿਲੀ ਵਾਰ ਇਸ ਸੀਟ ਦੇ ਉੱਤੋਂ ਵਿਧਾਇਕ ਚੁਣੇ ਗਏ ਨੇ ਤੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਵੱਲੋਂ ਖੜੀ ਕੀਤੀ ਗਈ ਜਿਹੜੀ ਉਮੀਦਵਾਰ ਹੈ ਅਮ੍ਰਿਤਾ ਵੜਿੰਗ, ਉਹਨਾਂ ਨੂੰ 21,801 ਵੋਟਾਂ ਦੇ ਫਰਕ ਨਾਲ ਹਰਾ ਦਿੱਤਾ ਤੇ ਇਸ ਦੇ ਨਾਲ ਹੀ ਉਹਨਾਂ ਨੇ ਭਾਜਪਾ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਨੂੰ ਸਿਰਫ 12,174 ਵੋਟਾਂ ਜਿਹੜੀਆਂ ਨੇ ਉਹ ਹਾਸਲ ਕਰਨ ਦਿੱਤੀਆਂ ਨੇ। ਤੇ ਨਾਲ ਹੀ ਅਹਿਮ ਚਿਹਰਾ ਜੋ ਆਜ਼ਾਦ ਉਮੀਦਵਾਰ ਚੋਣ ਲੜ ਰਿਹਾ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸੁਖਰਾਜ ਸਿੰਘ, ਜੋ ਕਿ ਬਰਗਾੜੀ ਕਾਂਡ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਮਹਿਜ਼ 708 ਵੋਟਾਂ ਹੀ ਪਈਆਂ ਨੇ। ਇਹ ਵੀ ਇੱਕ ਵੱਡੀ ਗੱਲ ਹੈ। ਤੇ ਹੁਣ ਦੱਸਣਾ ਇਹ ਬਣ ਜਾਂਦਾ ਹੈ ਕਿ dimpy dhillon ਆਖਰ ਹੈ ਕੌਣ ਆ। dimpy dhillon ਅਜਿਹੀ ਕਿਹੜੀ ਸ਼ਖਸੀਅਤ ਸੀ ਜਿਸ ਨੇ ਐਡਾ ਵੱਡਾ ਜਿਹੜਾ ਗੜ੍ਹ ਹੈ ਕਾਂਗਰਸ ਦਾ ਉਹ ਤੋੜ ਦਿੱਤਾ। dimpy dhillon ਸੁਖਬੀਰ ਸਿੰਘ ਬਾਦਲ ਦੇ ਕਾਫੀ ਕਰੀਬੀ ਰਹਿ ਚੁੱਕੇ ਨੇ, ਲਗਭਗ 35 ਸਾਲ ਤੋਂ ਜਿਹੜੇ ਇਕੱਠੇ ਰਹੇ ਨੇ। ਹਾਲ ਹੀ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ ਸੀ, ਪਾਰਟੀ ਦਾ ਪੱਲਾ ਫੜ ਲਿਆ। ਪਿਛਲੇ ਸਮੇਂ ਦੇ ਵਿੱਚ ਹੀ ਹੋਇਆ, ਪਾਰਟੀ ਤੋਂ ਤੇ ਜਿਮਨੀ ਚੋਣ ਤੋਂ ਕੁਝ ਸਮਾਂ ਪਹਿਲਾਂ ਹੀ ਹੋਇਆ, ਪਰ ਅਕਾਲੀ ਦਲ ਦੇ ਨਾਲ ਬੜੇ ਲੰਮੇ ਸਮੇਂ ਤੋਂ ਜੁੜੇ ਰਹੇ ਤੇ ਇਹਨਾਂ ਨੇ ਅਕਾਲੀ ਦਲ ਵਿੱਚ ਸੇਵਾ ਵੀ, ਗਿੱਦੜਬਾਹਾ ਦੇ ਹਲਕਾ ਦੇ ਇੰਚਾਰਜ ਵੀ ਅਕਾਲੀ ਦਲ ਦੇ hardeep singh dimpy dhillon ਹੀ ਸੀ। ਉਹਨਾਂ ਨੇ ਗਿੱਦੜਬਾਹਾ ਵਿਧਾਨ ਸਭਾ ਤੋਂ ਅਕਾਲੀ ਦਲ ਦੇ ਹਲਕਾ ਇੰਚਾਰਜ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਤੇ ਫਿਰ ਪਾਰਟੀ ਛੱਡਣ ਦਾ ਐਲਾਨ ਵੀ ਕਰ ਦਿੱਤਾ ਸੀ। ਤੇ ਉੱਥੇ ਇੰਚਾਰਜ ਨੇ ਲੰਬੇ ਸਮੇਂ ਤੇ ਅਕਾਲੀ ਦਲ ਲਈ ਸੇਵਾ ਕੀਤੀ ਇਹਨਾਂ ਨੇ ਤੇ ਹੁਣ ਆਮ ਆਦਮੀ ਪਾਰਟੀ 'ਚ ਆਪਣੇ ਇੰਚਾਰਜ ਦਾ ਅਹੁਦਾ ਛੱਡ ਦਿੱਤਾ ਸੀ। ਇਸ ਦੌਰਾਨ ਇਲਜ਼ਾਮ ਬਾਜ਼ੀਆਂ ਦੇ ਦੌਰ ਵੀ ਚੱਲੇ ਤੇ ਉਹਨਾਂ ਆਪਣੇ ਅਸਤੀਫੇ ਦੇ ਵਿੱਚ ਇਹ ਕਿਹਾ ਸੀ ਕਿ ਉਹਨਾਂ ਨੇ ਪਿਛਲੇ 4 ਦਹਾਕਿਆਂ ਤੋਂ ਪਾਰਟੀ ਦੀ ਦਿਨ ਰਾਤ ਸੇਵਾ ਕੀਤੀ ਹੈ, ਪਰ ਜਦੋਂ ਕੋਈ ਆਪਣਾ ਸੱਟ ਮਾਰਦਾ ਤਾਂ ਦਰਦ ਜ਼ਿਆਦਾ ਹੁੰਦਾ। dimpy dhillon ਨੇ ਪਾਰਟੀ ਤੋਂ ਨਾਰਾਜ਼ਗੀ ਪ੍ਰਗਟ ਕਰਦੇ ਕਿਹਾ ਸੀ ਕਿ ਉਹਨਾਂ ਦਾ ਪਰਿਵਾਰ ਮਜ਼ਬੂਤ ਹੋ ਗਿਆ, ਸਾਡੇ ਵਰਗੇ ਤਾਂ ਬਣੇ ਹੀ ਵਰਤਣ ਦੇ ਲਈ ਹੁੰਦੇ ਨੇ। ਤੇ ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਿੱਧੇ ਨਿਸ਼ਾਨੇ ਸਾਧਦੇ ਹੋਏ ਉਹਨਾਂ ਆਖਿਆ ਕਿ ਮੈਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ, ਪਰ ਚਲੋ ਉਹਨਾਂ ਦੀ ਮਰਜ਼ੀ ਹੈ। ਇਸ ਵਿੱਚ ਉਹ ਸੁਖਬੀਰ ਬਾਦਲ ਨੂੰ ਉਹਨਾਂ ਦੀ ਕਦਰ ਨਾ ਕਰਨ ਦਾ ਜ਼ਿੰਮੇਵਾਰ ਦਰਸਾਉਂਦੇ ਰਹੇ ਨੇ। ਇਹ ਅਸਤੀਫੇ ਦੇ ਵਿੱਚ dimpy dhillon ਨੇ ਲਿਖਿਆ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿਣ ਤੋਂ ਬਾਅਦ hardeep singh dimpy dhillon ਨੇ ਪੰਜਾਬ ਦੇ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੂੰ ਮੁੱਖ ਤੌਰ ਦੇ ਉੱਤੇ ਮੁੱਦਾ ਬਣਾ ਲਿਆ ਸੀ, ਕਿਉਂਕਿ ਅਕਾਲੀ ਦਲ ਤੋਂ ਅਸਤੀਫਾ ਦੇਣ ਦੇ ਸਮੇਂ dimpy dhillon ਸ਼੍ਰੋਮਣੀ ਅਕਾਲੀ ਦਲ ਗਿੱਦੜਬਾਹਾ ਦੇ ਹਲਕਾ ਇੰਚਾਰਜ ਰਹੇ ਨੇ, ਜਦੋਂ ਤੱਕ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਸੀ। ਤਾਂ dimpy dhillon ਨੇ ਪਾਰਟੀ ਛੱਡਣ ਤੋਂ ਬਾਅਦ ਗਿੱਦੜਬਾਹਾ ਦੇ ਵਿੱਚ ਆਪਣੇ ਸਮਰਥਕਾਂ ਦਾ ਇੱਕ ਇਕੱਠ ਵੀ ਕੀਤਾ ਸੀ ਤੇ ਇਸ ਮੌਕੇ ਉਹਨਾਂ ਨੇ ਇਹ ਕਿਹਾ ਸੀ ਕਿ ਅਕਾਲੀ ਦਲ ਦੇ ਵਿੱਚ ਪਰਿਵਾਰਵਾਦ ਭਾਰੂ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਚਚੇਰੇ ਭਰਾ ਮਨਪ੍ਰੀਤ ਸਿੰਘ ਬਾਦਲ ਨੂੰ ਅਕਾਲੀ ਦਲ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਗਿੱਦੜਬਾਹਾ ਤੋਂ ਚੋਣ ਲੜਾਉਣਾ ਚਾਹੁੰਦੇ ਨੇ। ਹਾਲਾਂਕਿ ਅਜਿਹਾ ਨਹੀਂ ਹੋਇਆ, ਪਰ ਅਕਾਲੀ ਦਲ ਨੇ ਜਿਮਨੀ ਚੋਣਾਂ ਤੋਂ ਦੂਰੀ ਬਣਾਈ ਤੇ ਮਨਪ੍ਰੀਤ ਸਿੰਘ ਬਾਦਲ ਨੇ ਭਾਜਪਾ ਦੇ ਵੱਲੋਂ ਹੀ ਇਸ ਸੀਟ ਦੇ ਉੱਤੇ ਚੋਣ ਲੜੀ, ਪਰ ਹਾਰ ਦਾ ਮੂੰਹ ਦੇਖਣਾ ਪਿਆ। ਹੁਣ ਜ਼ਿਕਰਯੋਗ ਇਹ ਹੈ ਕਿ ਗਿੱਦੜਬਾਹਾ ਸੀਟ ਤੋਂ ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਲਗਾਤਾਰ 3 ਵਾਰ ਜਿੱਤ ਹਾਸਲ ਕੀਤੀ ਹੋਈ ਹੈ। ਇਹਨੂੰ ਕਾਂਗਰਸ ਦਾ ਗੜ੍ਹ ਕਿਹਾ ਜਾਂਦਾ ਹੈ। ਪਰ ਰਾਜਾ ਵੜਿੰਗ ਦੇ ਸਾਂਸਦ ਮੈਂਬਰ ਚੁਣੇ ਜਾਣ ਤੋਂ ਬਾਅਦ ਇੱਥੇ ਵਿਧਾਨ ਸਭਾ ਸੀਟ ਖਾਲੀ ਹੋਈ ਸੀ ਤੇ ਜਿਸ ਤੋਂ ਬਾਅਦ ਇਸ ਸੀਟ ਉੱਤੇ ਮੁੜ ਤੋਂ VOTING ਹੋਈ ਹੈ ਤੇ ਕਾਂਗਰਸ ਦੇ 4 ਜਿਮਨੀ ਚੋਣਾਂ ਦੇ ਹਲਕੇ ਦੇ ਵਿੱਚੋਂ ਸਭ ਤੋਂ ਜ਼ਿਆਦਾ VOTING Gidderbaha ਦੇ ਵਿੱਚ ਹੋਈ ਹੈ। ਤੇ ਕਾਂਗਰਸ ਦੇ ਸੂਬਾ ਪ੍ਰਧਾਨ ਤੇ ਸਾਂਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅਮਰਤਾ ਵੜਿੰਗ ਤੇ ਭਾਜਪਾ ਦੇ ਵੱਲੋਂ ਮਨਪ੍ਰੀਤ ਸਿੰਘ ਬਾਦਲ ਅਤੇ ਆਮ ਆਦਮੀ ਪਾਰਟੀ ਵੱਲੋਂ dimpy dhillon ਨੇ ਇਸ ਹਲਕੇ ਤੋਂ ਚੋਣ ਲੜੀ, ਜਿਹਦੇ ਵਿੱਚ dimpy dhillon ਨੇ ਵੱਡੇ ਪੈਮਾਨੇ ਦੇ ਉੱਤੇ ਜਿੱਤ ਦਰਜ ਕਰਵਾਈ ਹੈ। ਤੇ ਇਹ ਚੋਣ ਹਲਕਾ ਹੌਟ ਸੀਟ ਦੇ ਵਜੋਂ ਉੱਭਰ ਕੇ ਸਾਹਮਣੇ ਆਇਆ ਤੇ ਇਸ ਦੇ ਵਿੱਚ ਹੁਣ dimpy dhillon ਜਿਹੜੀ ਖਾਸ ਇੱਕ ਸ਼ਖਸੀਅਤ ਰਹੇ ਨੇ ਤੇ ਹੁਣ ਉਹ ਇੱਕ ਕਾਰੋਬਾਰੀ ਵੀ ਨੇ, ਤੇ ਜਿਹਦੇ ਵਿੱਚ ਇਹ ਜ਼ਿਕਰ ਹੈ ਕਿ dimpy dhillon ਇੱਕ ਸਿਆਸਤਦਾਨ ਹੋਣ ਦੇ ਨਾਲ ਨਾਲ ਇੱਕ ਕਾਰੋਬਾਰੀ ਵੀ ਨੇ ਤੇ ਮਾਲਵਾ ਖੇਤਰ ਦੇ ਵਿੱਚ ਨਿਊ ਦੀਪ ਬੱਸਾਂ ਦੇ ਨਾਮ ਦੀਆਂ 300 ਤੋਂ ਵੱਧ ਬੱਸਾਂ dimpy dhillon ਦੀਆਂ ਚੱਲਦੀਆਂ ਨੇ ਤੇ ਉਹਨਾਂ ਦਾ ਬੱਸਾਂ ਦਾ ਕਾਰੋਬਾਰ ਅਕਸਰ ਹੀ ਚਰਚਾ ਦੇ ਵਿੱਚ ਰਿਹਾ।
ਤੇ ਉਹਨਾਂ ਉੱਤੇ ਇਲਜ਼ਾਮ ਵੀ ਲੱਗਦੇ ਆਏ ਨੇ ਕਿ ਉਹ ਬਾਦਲਾਂ ਦੇ ਕਰੀਬੀ ਹੋਣ ਦਾ ਲਾਹਾ ਲੈ ਕੇ ਉਹਨਾਂ ਨੇ ਇੱਕ ਬੱਸ ਤੋਂ 300 ਤੋਂ ਵੱਧ ਬੱਸਾਂ ਪਾ ਲਈਆਂ ਨੇ। ਤੇ ਪਿਛਲੇ ਕੁਝ ਸਾਲਾਂ ਦੇ ਵਿੱਚ ਉਹਨਾਂ ਦੀਆਂ ਬੱਸਾਂ ਦੀ ਚਰਚਾ ਵੀ ਹੋਈ ਤੇ ਕਈ ਥਾਂ ਦੇ ਉੱਤੇ ਜਦੋਂ ਰਾਜਾ ਵੜਿੰਗ ਟਰਾਂਸਪੋਰਟ ਮੰਤਰੀ ਰਹੇ ਨੇ ਕਾਂਗਰਸ ਦੇ ਵੇਲੇ, ਉਹਨਾਂ ਉੱਤੇ ਗਾਰ ਵੀ ਡਿੱਗਣ ਦੀ ਗੱਲ ਸੀ ਤੇ ਉਹਦੇ ਨਾਲ ਨਾਲ ਟੈਕਸ ਚੋਰੀ ਕਰਨ ਦੇ ਇਲਜ਼ਾਮ ਵੀ ਲੱਗੇ। ਹਾਲਾਂਕਿ ਉਹਨਾਂ ਨੇ ਹਰ ਇਲਜ਼ਾਮ ਦਾ ਡਟ ਕੇ ਜਵਾਬ ਵੀ ਦਿੱਤਾ। ਤੇ ਇੰਨਾ ਹੀ ਨਹੀਂ, ਉਹਨਾਂ 2 ਸਾਲ ਪਹਿਲਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੀ ਸਰਕਾਰ ਦੇ ਹੁਣ dimpy dhillon ਵਿਧਾਇਕ ਬਣੇ ਨੇ, ਐਸੇ ਹੀ ਆਮ ਆਦਮੀ ਪਾਰਟੀ ਸਰਕਾਰ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਨਿਊਦੀਪ ਬੱਸਾਂ ਦੇ ਪਰਮਿਟ ਵੀ ਰੱਦ ਕੀਤੇ ਸੀ। ਤੇ ਹੁਣ ਮਾਮਲਾ ਇੱਥੇ ਖੜਾ ਹੈ ਕਿ ਆਖਰ ਇਹ ਬੱਸਾਂ ਜਿਹੜੀਆਂ ਰੱਦ ਕੀਤੇ ਗਏ ਸੀ ਜਾਂ ਜਾਲੀ ਪਰਮਿਟ ਸੀ, ਉਹ ਰੱਦ ਕੀਤੇ ਗਏ, ਦੁਬਾਰਾ ਹੁਣ ਉਹ ਫਿਰ ਕੀ ਉਹ ਸਹੀ ਹੋ ਜਾਣਗੇ ਜਾਂ ਫਿਰ ਆਮ ਆਦਮੀ ਪਾਰਟੀ ਉਹਨਾਂ ਦੇ ਕੀਤੇ ਜਿਹੜੇ ਜਿੰਨੇ ਵੀ ਕਾਰਨਾਮੇ ਨੂੰ ਉਛਾਲ ਰਹੀ ਸੀ ਉਹ ਹੁਣ ਦਬ ਜਾਣਗੇ। ਤਾਂ ਇੱਥੇ dimpy dhillon ਉਹ ਨੇ ਜਿਨ੍ਹਾਂ ਨੇ ਇੱਕ ਵਾਰ ਜਿਹੜਾ ਗਿੱਦੜਬਾਹਾ ਦੀ ਸੀਟ ਦਾ ਪਾਸਾ ਹੀ ਪਲਟ ਕੇ ਰੱਖ ਦਿੱਤਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਰਹੇ ਨੇ ਪਿਛਲੇ ਕਈ 2-3 ਦਹਾਕਿਆਂ ਤੋਂ। ਤਾਂ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਬੇਸ਼ੱਕ ਉਹਨਾਂ ਦੇ ਕੰਨੀ ਭਿਣਕ ਲੱਗ ਗਈ ਸੀ ਕਿ ਮਨਪ੍ਰੀਤ ਬਾਦਲ ਨੂੰ ਟਿਕਟ ਦੇ ਕੇ ਸੀਟ ਲੜਾਉਣਾ ਚਾਹੁੰਦੇ ਨੇ ਤੇ ਪਰਿਵਾਰ ਉਹਨਾਂ ਨੇ ਇਸ਼ਾਰੇ ਨਾਲ ਅਕਾਲੀ ਦਲ ਨੇ ਇਹ ਵੀ ਕਹਿ ਦਿੱਤਾ ਸੀ ਕਿ ਜਿਹੜੀ ਵੋਟ ਹੈ ਉਹ ਭਾਜਪਾ ਨੂੰ ਭੁਗਤ ਜਾਵੇ, ਪਰ ਫਿਰ ਵੀ ਇੱਕ ਰਣਨੀਤੀ ਕੰਮ ਨਹੀਂ ਆਈ ਤੇ dimpy dhillon ਨੇ ਆਪਣੇ ਜਿੱਤ ਦੇ ਝੰਡੇ ਬੁਲੰਦ ਹੋ ਕੇ ਕੱਢੇ ਨੇ।